ਜਾ ਕੋ ਨਾਮ ਸੂਰਨ ਮੈਂ ਪ੍ਰਥਮੈ ਹੀ ਸੁਨੀਜੀਐ। ਮਿੱਤਰ ਪੀਰ ਹਰੀ ਰਿਪ ਚੀਰ ਨਿਧ ਤੀਰ ਬੀਰ। ਮਾਰੇ ਜਾ ਕੇ ਮਰੀਏ ਜੇ ਆਏ ਜਾ ਕੇ ਜੀਜੀਏ। ਜਾਨੁ ਜਾ ਕੇ ਰੋਮ ਸਾਨੀ ਬਡੋ ਅਭਿਮਾਨੀ ਗਿਆਨੀ। ਕਹਾਂ ਲਉ ਕਹਾਣੀ ਜਾ ਕੇ ਬਲ ਕੀ ਕਹੀਜੀਏ। ਰਾਵਣ ਸਕਨਿਓ ਆਇਓ ਵਹਿ ਕਪੀ, ਜਾਣਿਓ ਜੈਸੇ ਦੂਧ ਕੇ ਜਰੇ ਤੇ ਛਾਛ ਫੂਕ ਫੂਕ ਪੀਜੀਏ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਸਾਧ ਸੰਗਤ, ਆਪਣੀ ਮਨ ਬਿਰਤੀ ਨੂੰ ਇਕਾਗਰ ਕਰੀਏ। ਰਸਨਾ ਪਵਿੱਤਰ ਕਰਨ ਲਈ ਸਭ ਇੱਕ ਵਾਰ ਬੜੇ ਸਤਿਕਾਰ ਨਾਲ ਆਖੋ, ਧੰਨ ਸ੍ਰੀ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ। ਭਗਵਾਨ ਰਾਮਚੰਦਰ ਨੇ ਅੰਗਦ ਨੂੰ ਜਦੋਂ ਹਨੂਮਾਨ ਨੇ ਸੀਤਾ ਨੂੰ ਮਿਲ ਕੇ ਉਹਨਾਂ ਦੀ ਨਿਸ਼ਾਨੀ ਤਾਂ ਪ੍ਰਭੂ ਰਾਮ ਨੂੰ ਲਿਆ ਕੇ ਦਿੱਤੀ ਹੈ, ਪਰ ਜਿਹੜਾ ਉਹਨੇ ਬਾਗ ਪੁੱਟਿਆ, ਉਪਦਰਵ ਮਚਾਇਆ, ਲੰਕਾ ਸਾੜਿਆ, ਲੰਕਾ ਨੂੰ ਭਗਵਾਨ ਰਾਮਚੰਦਰ ਕਹਿੰਦੇ ਤੂੰ ਇੱਦਾਂ ਨਹੀਂ ਸੀ ਕਰਨਾ, ਤੈਨੂੰ ਦੂਤ ਬਣਾ ਕੇ ਭੇਜਿਆ ਸੀ ਹਨੂਮਾਨ। ਕਹਿੰਦਾ ਜੀ ਮੈਂ ਮਾਤਾ ਸੀਤਾ ਤੋਂ ਆਗਿਆ ਲਈ ਸੀ। ਕਹਿੰਦੇ ਹੁਣ ਦੂਤ ਭੇਜੀਏ ਕੋਈ ਸਿਆਣਾ ਬੰਦਾ, ਨੀਤੀ 'ਚ ਨਿਪੁੰਨ ਬੰਦਾ, ਗੱਲਬਾਤ ਕਰਨ ਵਾਲਾ ਬੰਦਾ, ਜਿਹੜਾ ਚੰਚਲ ਨਾ ਹੋਵੇ। ਤੇ ਸਲਾਹ ਕੀਤੀ ਗਈ ਅੰਗਦ ਨੂੰ ਘੱਲੀਏ, ਬਾਲੀ ਦੇ ਪੁੱਤ ਨੂੰ, ਜਿਹੜਾ ਰਾਜਕੁਮਾਰ ਸੀ, ਸਾਰੀ ਨੀਤੀ ਪੜ੍ਹਿਆ ਲਿਖਿਆ ਸਿਆਣਾ, ਉਹਨੂੰ ਚੁਣਿਆ ਗਿਆ। ਉਹ ਗਿਆ। ਲੋਕ ਲੰਕਾ ਦੇ ਵੇਖ ਕੇ ਡਰਦੇ ਨੇ ਵੀ ਲੱਗਦਾ ਦੁਬਾਰਾ ਹਨੂਮਾਨ ਆ ਗਿਆ, ਸਾੜ ਦੇਗਾ, ਫੂਕ ਦੇਗਾ। ਦਰਬਾਰ ਵਿੱਚ ਗਿਆ, ਪਹਿਰੇਦਾਰ ਨੇ ਜਾ ਕੇ ਆਖਿਆ ਜੀ ਇੱਕ ਵਾਨਰ ਆਇਆ, ਹਨੂਮਾਨ ਤੋਂ ਚੌਗਣਾ ਹੈ, ਉਹ ਕਹਿੰਦਾ ਮੈਂ ਤੁਹਾਨੂੰ ਮਿਲਣਾ ਕੀ ਕਰਾਂ? ਤੇ ਰਾਵਣ ਨੂੰ ਲੱਗਾ ਹਨੂਮਾਨ ਹੀ ਆ ਗਿਆ, ਮੇਰੇ ਲੋਕਾਂ ਨੇ ਉਹਨੂੰ ਬਾਹਰ ਨਹੀਂ ਜਾਣ ਦਿੱਤਾ ਤੇ ਆਗਿਆ ਲੈਣ ਵਾਸਤੇ ਲੱਗਦਾ ਆਇਆ, ਭੇਜ ਦਓ ਉਹਨੂੰ। ਜਦੋਂ ਭੇਜਿਆ, ਗੱਲਾਂ ਬਾਤਾਂ ਹੋਈਆਂ, ਉਹ ਹਨੂਮਾਨ ਸਮਝ ਕੇ ਗੱਲਾਂ ਕਰਦਾ। ਅੰਗਦ ਨੇ ਆਖਿਆ ਨਹੀਂ, ਸੀਤਾ ਜਬ ਹਰੀ ਬੁਰੋ ਕੀਓ ਤਾਹੀ ਕਰੀ, ਐਸੀ ਕਬਹੂ ਨਾ ਕਾਹੂ ਕਰੀ ਜੈਸੀ ਕਰ ਸੋਏਗੋ। ਤੂੰ ਸੀਤਾ ਨੂੰ ਚੁਰਾਇਆ, ਇਹ ਗੱਲ ਬੜੀ ਤੂੰ ਮਾੜੀ ਕੀਤੀ। ਪਹਿਲੀ ਗੱਲ ਮੈਂ ਇੱਥੋਂ ਸ਼ੁਰੂ ਕਰਦਾ, ਐਦਾਂ ਨਹੀਂ ਕਦੀ ਕਿਸੇ ਨੇ ਕੀਤਾ। ਰਾਵਣ ਨੂੰ ਕਹਿੰਦੇ ਜਿੱਦਾਂ ਤੂੰ ਕੀਤਾ, ਤਾਂ ਪਰ ਨਾ ਕੁਸ ਰਾਤ ਔਰ ਸੁਨੋ ਉਤਪਾਤ, ਹਨੂਮਾਨ ਆਇਓ ਵਹਿ ਸਮਝਾਏ ਰੋਏਗੋ। ਹਉ ਕਹੋ ਉਪਾਏ ਵਹਿ ਕਹਿਓ ਲੰਕ ਰਾਏ, ਤਾਹਿ ਦੇਖੋ ਦਿਖ ਰਾਏ ਕੁੱਲ ਕਾਖ ਜਾਹਿ ਪਾਏ ਗੋ। ਦੇਖੋ ਹਾਏ ਹਾਏ ਤਾਂ ਕੀ ਕੈਸੀ ਪਤ ਜਾਏ ਪਾਈ, RAM ਨਾਮ ਦੀਪਕ ਪਤੰਗ ਪਰਿਓ ਹੋਏਗੋ। ਭਗਵਾਨ ਰਾਮ ਦਾ ਨਾਮ ਜਿਹੜਾ ਨਾ ਉਹ ਦੀਪਕ ਦੀ ਨਿਆਈ ਹੈ, ਤੇ ਜੇ ਤੇ ਕੋਈ ਗਿਆਨ ਨਾਲ ਸ਼ਰਧਾ ਭਾਵਨਾ ਨਾਲ ਕੋਲ ਆਵੇ ਉਹਦੇ ਹਿਰਦੇ 'ਚ ਚਾਨਣ ਕਰਦਾ, ਤੇ ਜੇ ਕੋਈ ਵਿਕਾਰੀ ਬਣ ਕੇ ਮੱਥਾ ਲਾਉਣ ਵਾਸਤੇ ਆਏ ਤੇ ਉਸ ਨੂੰ ਫਿਰ ਉਹ ਸਾੜ ਵੀ ਦਿੰਦਾ। ਦੋ ਹੀ ਗੱਲਾਂ ਨੇ। ਇਹਦੇ ਅਰਥ ਹੋ ਗਏ ਸਨ ਪਹਿਲਾਂ, ਮੈਂ ਤਾਂ ਨਹੀਂ ਸਾਰੇ ਅਰਥ ਕਰਦਾ। ਉਹਨੇ ਆਖਿਆ ਜਾ ਜਾ ਦਿਨ ਤੇ ਗਰ ਫਾਸ ਪਰੀ ਕਪਤਾ ਦਿਨ ਤੇ ਮੁਖ ਆਜ ਦਿਖਾਇਓ, ਜਾਏ ਅਨੁਪਤ ਰਾਖਤ ਹਉ ਅਬ ਲੋਹੀਆ ਰੋਕ ਨਹੀਂ ਉਪਜਾਇਓ। ਰਮੈ ਸੋਧ ਕੋ ਸਿਆ ਕੋ ਅਰ ਕ੍ਰੋਧ ਬੜਾਏ ਜੋ ਜਾਏ ਬੜਾਇਓ। ਜੋ ਬਲ ਤੋ ਨ ਬਿਲੰਬ ਕਰੋ ਸੁਨ ਦੰਬ ਬਿਨਾ ਰਣ ਖੰਭ ਗੜਾਇਓ। ਜਾ ਜਾ ਕੇ ਸੀਤਾ ਨੂੰ ਖਬਰ ਦੇ, ਓਏ ਹਨੂਮਾਨ ਤੂੰ ਅੱਜ ਆਇਆ ਜਿੱਦਣ ਦੀ ਤੇਰੇ ਗਲ 'ਚ ਫਾਸ ਪਾਈ ਸੀ। ਜਾ ਜਾ ਕੇ ਰਾਮ ਨੂੰ ਖਬਰ ਦੇ ਵੀ ਸੀਤਾ ਉਹਦੇ ਕੋਲ ਆ, ਐਵੇਂ ਆਨੇ ਬਹਾਨੇ ਨਾ ਬਣਾਉਂਦਾ ਫਿਰੇ, ਜੇ ਉਹਦੇ 'ਚ ਤਾਕਤ ਹੈਗੀ ਆ ਤੇ ਜੰਗ ਦੇ ਮੈਦਾਨ ਵਿੱਚ ਆਵੇ ਤੇ ਮੇਰੇ ਨਾਲ ਲੜਾਈ ਕਰੇ।
ਅੰਗਦ ਬੈਸ ਕਰੀ ਕਰੀ ਕਈ ਬਾਤ, ਸੁਣ ਰਾਜਾ ਮੀਚ ਆਪਣੀ ਬਤਾਈ ਉਨ ਤੈਸ ਫਲ ਪਾਇਓ ਹੈ। ਕਹਿੰਦੇ ਮੈਂ ਹਨੂਮਾਨ ਨਹੀਂ ਹੈਗਾ, ਉਹ ਹਨੂਮਾਨ ਨੇ ਜਿੱਦਾਂ ਦਾ ਕੰਮ ਕੀਤਾ ਉਹਦਾ ਫਲ ਉਹਨੂੰ ਮਿਲ ਗਿਆ। ਤੂੰ ਉਹਨੂੰ ਬ੍ਰਹਮ ਫਾਂਸ ਪਾਈ, ਉਹਦੀ ਪੂੰਛ ਜਿਹੜੀ ਸੜ ਗਈ। ਇਹ ਗੱਲ ਸੁਣ ਕੇ ਬਰਾਦਰੀ ਨੇ, ਵਾਨਰਾਂ ਨੇ ਉਹਨੂੰ ਮੂੰਹ ਹੀ ਨਹੀਂ ਲਾਇਆ ਵੀ ਤੂੰ ਆ ਕੀ ਕਰਕੇ ਆਇਆ, ਸਾਡੀ ਬੇਇੱਜ਼ਤੀ ਕਰਾ ਦਿੱਤੀ। ਵਾਕੇ ਪਰ ਪੰਚ ਪਰ ਰੰਚਕ ਤੋ ਹਸੇ ਰਾਮ, ਭਗਵਾਨ ਰਾਮ ਜਰਾ ਕਿਤੇ ਹੱਸੇ ਉਹਦੀ ਗੱਲਬਾਤ ਸੁਣ ਕੇ, ਪਰ ਲਾਜ ਗਾਤ ਪਰੀ ਫਿਰ ਸਭਾ ਮੈਂ ਨਾ ਆਇਓ ਹੈ। ਉਹ ਸ਼ਰਮ ਦਾ ਮਾਰਾ ਹਨੂਮਾਨ ਸਭਾ ਵਿੱਚ ਹੀ ਨਹੀਂ ਆਇਆ ਵੀ ਮੈਂ ਕੀ ਕਰਤਾ, ਮੈਂ ਲੱਜਾਵਾਨ ਹੋ ਗਿਆ। ਤੇ ਲੰਕ ਸਕ ਮਛ ਅਛ ਬਾਗ ਸਾਗ ਤੋਰਿਓ ਜਿਨ, ਹਨੂ ਵਹਾ ਔਰ ਜਹਾ ਕਪੀ ਔਰ ਆਇਓ ਹੈ। ਜਿਹਨੇ ਲੰਕਾ ਵਿੱਚ ਤੋੜਿਆ ਸੀ ਨਾ ਬਾਗ ਨੂੰ, ਜਿਹਨੇ ਲੰਕਾ ਦੇ ਵਿੱਚ ਜਾ ਹਨੂਮਾਨ।